ਇੱਥੇ ਆ ਗਿਆ ਤਾਂ ਇੱਥੇ ਵੀ ਆ ਹੀ ਜਾਣਾ ਹੈ।
ਇੱਧਰ ਹੀ ਆਂਦਾ ਪਹਿਲਾਂ। ਹਾਂਜੀ, ਬਿਆਸ ਦਰਿਆ ਦਾ ਪਾਣੀ ਦਾ ਪੱਧਰ ਵੱਧ ਰਿਹਾ ਹੈ ਤੇ ਆਜੋ ਅਸੀਂ ਦੇਖ ਕੇ ਆਉਂਦੇ ਹਾਂ। ਸਾਹਮਣੇ ਹੈ ਗੁਰਦੁਆਰਾ ਇਬਰਾਹਿਮਪੁਰ ਸੰਗਤ ਸਾਹਿਬ ਮੰਡ। ਕਹਿੰਦੇ ਨੇ ਇਹਦੇ ਨਾਲ ਪਾਣੀ ਖੇਤਾਂ ਵਿੱਚ ਆ ਗਿਆ ਹੈ ਤੇ ਉੱਥੇ ਜਾ ਕੇ ਦੇਖਦੇ ਹਾਂ ਕਿ ਪਾਣੀ ਦਾ ਕੀ ਹਾਲਾਤ ਨੇ, ਕਿਹੜੇ ਹਿਸਾਬ ਨਾਲ ਪਾਣੀ ਵੱਧ ਰਿਹਾ ਹੈ। ਉੱਥੋਂ ਦੀ ਤੁਸੀਂ ਤਾਜ਼ਾ ਅਪਡੇਟ, ਤੁਸੀਂ ਹੁਣ ਦੀ ਅਪਡੇਟ ਸ਼ਾਮ ਦੀ 11 ਅਗਸਤ ਦੀ ਦੇਖ ਰਹੇ ਹੋ ਮਿਆਣੀ ਨਿਊਜ਼ ਤੇ। ਤੇ ਇਹ ਮੰਡ ਇਲਾਕੇ 'ਚ ਅਬਦੁੱਲਾਪੁਰ ਦੇ ਪਿੰਡ ਦੇ ਵਾਸੀ ਵੀ ਨੇ, ਜੋ ਸਮੇਂ ਨੂੰ ਵੇਖਦੇ ਹੋਏ ਗੁਰਦੁਆਰਾ ਸਾਹਿਬ ਵਾਪਸ ਇੱਧਰਲੀ ਸਾਈਡ ਆ ਗਏ ਨੇ, ਕਿਉਂਕਿ ਇਹਨਾਂ ਦੇ ਉੱਧਰ ਪਾਣੀ ਵਧਣ ਦੇ ਆਸਾਰ ਜ਼ਿਆਦਾ ਨੇ। ਇਹ ਪਾਣੀ ਪੂਰਾ ਗੰਨੇ ਦਾ ਕਮਾਦ ਹੈ, ਡੁੱਬ ਚੁੱਕਿਆ ਹੈ ਤੇ ਅੱਗੇ ਸਾਹਮਣੇ ਜੋ ਸਾਨੂੰ ਨਜ਼ਰ ਆ ਰਿਹਾ ਹੈ ਕਿ ਪਾਣੀ ਇਹ ਰਸਤਾ ਵੀ ਕ੍ਰੋਸ ਕਰ ਗਿਆ ਹੈ, ਜੋ ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਆਪਾਂ ਉੱਥੇ ਜਾ ਕੇ ਤੁਹਾਨੂੰ ਅਪਡੇਟ ਦਿਖਾਉਂਦੇ ਹਾਂ ਕੀ ਹਾਲਾਤ ਨੇ ਬਿਆਸ ਦਰਿਆ ਦੇ, ਮਿਆਣੀ ਮੰਡ ਇਲਾਕਾ, ਇਬਰਾਹਿਮਪੁਰ ਮੰਡ ਇਲਾਕਾ। ਪਾਣੀ ਕਿੰਨਾ ਕਿੰਨਾ ਪਿੱਛੇ? ਇਹ ਬੰਦ ਕਰਿਓ ਮਾੜਾ ਜਿਹਾ। ਪਾਣੀ ਚੜ੍ਹਦਾ ਪਿਆ?
ਹਾਂਜੀ, ਹਾਂਜੀ, ਚੜ੍ਹਦਾ।
ਮਤਲਬ ਤੇਜ਼ ਹੈ ਪਾਣੀ, ਵਹਾਅ ਹੈ?
ਬਹੁਤ ਜ਼ਿਆਦਾ ਤੇਜ਼ ਹੈ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਮਨਿਆਦੀ ਤੋਂ।
ਮਨਿਆਦੀਆਂ ਤੋਂ ਆਏ ਹੋ? ਹਾਂਜੀ। ਤੇ ਆਹ ਸਾਰਾ ਸਮਾਨ ਡੰਗਰ ਵੱਛਾ ਲਿਆਏ ਫਿਰ, ਹੈਂ?
ਹਾਂਜੀ, ਹਾਂਜੀ।
ਤੇ ਕਿੱਧਰ ਜਾ ਰਹੇ ਹੋ ਹੁਣ, ਮਿਆਣੀ?
ਨਹੀਂ, ਆ ਮਿਆਣੀ ਮੰਡੀ 'ਚ ਜਾਵਾਂਗੇ।
ਮੰਡੀ 'ਚ ਜਾਓਗੇ ਨਾ? ਹਾਂਜੀ। ਤੇ ਮਤਲਬ ਫਿਰ ਕੀ ਲੱਗਦਾ, ਸ਼ਾਮ ਤੱਕ ਪਾਣੀ ਵਧੇਗਾ, ਜਿਹੜੇ ਹਿਸਾਬ ਨਾਲ ਸਪੀਡ ਹੈ?
ਹਾਲਾਤ ਚੱਲਣ ਡਏ ਆ, ਵਧੂਗਾ ਜ਼ਰੂਰ।
ਵਧੂਗਾ ਨਾ?
ਹਾਂਜੀ।
ਚਲੋ, ਰੱਬ ਰਾਖਾ, ਧਿਆਨ ਰੱਖੋ। ਅਜੇ ਤੇ ਪਿੱਛੇ ਬੜੇ ਘਰ ਪਏ ਹੋਣੇ ਨੇ, ਆ ਜਾਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਪਹਿਲਾਂ ਵੀ ਮੈਂ ਅਪਡੇਟ ਪਾ ਰਿਹਾ ਸੀ। ਅੱਜ 10 ਤਰੀਕ ਹੈ? ਅੱਜ 11 ਤਰੀਕ ਹੈ, 11 ਅਗਸਤ ਦਾ ਸਮਾਂ ਹੈ, ਸ਼ਾਮ ਦਾ ਵੱਜ ਗਏ ਨੇ ਕਰੀਬ 4। 4 ਵਜੇ ਦਾ ਟਾਈਮ ਹੈ। ਜਿਹੜਾ ਬਿਆਸ ਦਰਿਆ ਦਾ ਪਾਣੀ ਹੈ, ਆਪਣਾ ਮੰਡ ਇਬਰਾਹਿਮਪੁਰ ਗੁਰੂ ਘਰ ਹੈ, ਸੰਗਤ ਸਾਹਿਬ ਹੈ ਨਾ, ਮੰਡ ਵਾਲੀ ਸਾਈਡ ਹੈ, ਉਹ ਪਾਣੀ ਇੰਨੀ ਰਫ਼ਤਾਰ ਨਾਲ ਇੱਧਰਲੀ ਸਾਈਡ ਰਾਹ ਦੇ ਵਿੱਚ ਆ ਗਿਆ ਹੈ, ਰਾਹ ਕ੍ਰੋਸ ਕਰਕੇ ਤੇ ਦੂਸਰੇ ਪਾਸੇ ਖੇਤਾਂ ਨੂੰ ਚਲਾ ਗਿਆ ਹੈ। ਤੇ ਜਿਹੜੇ ਕੁਝ ਘਰ ਨੇ, ਅਬਦੁੱਲਾਪੁਰ ਪਿੰਡ ਜਿਹੜਾ ਕਿਨਾਰੇ ਤੇ ਰਹਿੰਦਾ, ਕੁਝ ਘਰ ਨੇ ਉਹ ਤੁਹਾਨੂੰ ਆਪਣੇ ਇੱਥੇ ਗੁਰਦੁਆਰਾ ਸਾਹਿਬ ਆ ਕੇ ਨਾ ਉੱਥੋਂ ਖਾਲੀ ਕਰਕੇ ਤੇ ਇੱਥੇ ਪੁੱਜ ਗਏ ਨੇ, ਆਪਣਾ ਸਮਾਨ ਲੈ ਆਏ ਨੇ, ਡੰਗਰ ਵੱਛਾ ਲੈ ਆਏ ਨੇ, ਤਾਂ ਜੋ ਕਿ ਰਾਤ ਨੂੰ ਹੋਰ ਹੋ ਸਕਦਾ ਪਾਣੀ ਦਾ ਪੱਧਰ ਵਧਣ ਦਾ ਆਸਾਰ ਹੋ ਸਕਦਾ ਹੈ। ਬਿਆਸ ਦਰਿਆ ਪਾਣੀ ਬਹੁਤ ਸਪੀਡ ਨਾਲ ਵੱਧ ਰਿਹਾ ਹੈ। ਇੱਧਰੋਂ ਇਬਰਾਹਿਮਪੁਰ ਦੀਆਂ ਪੈਲੀਆਂ ਨੇ, ਮਿਆਣੀ ਵਾਲੀ ਸਾਈਡ ਨੂੰ ਮਾਰ ਕਰੇਗਾ ਇੱਧਰੋਂ ਪੂਰਾ ਘੁੰਮ ਕੇ। ਤੇ ਉੱਥੋਂ ਦੀ ਤੁਸੀਂ ਤਾਜ਼ਾ ਅਪਡੇਟ ਦੇਖ ਰਹੇ ਹੋ। ਪਾਣੀ ਦੇਖੋ ਕਿੰਨਾ ਰਾਹ ਦੇ ਵਿੱਚ ਕਿੰਨਾ ਉੱਪਰ ਹੋ ਗਿਆ। ਥੋੜ੍ਹੀ ਦੇਰ ਪਹਿਲਾਂ, 1 ਘੰਟਾ ਪਹਿਲਾਂ ਪਾਣੀ ਇੱਥੇ ਸਿਰਫ ਗਿੱਟੇ ਗਿੱਟੇ ਸੀਗਾ, ਹੁਣ ਗਿੱਟਿਆਂ ਤੋਂ ਕਾਫੀ ਉੱਪਰ ਆ ਗਿਆ, ਪੈਰਾਂ ਦੇ ਗਿੱਟਿਆਂ ਤੋਂ ਪਾਣੀ ਉੱਪਰ ਆ ਗਿਆ। ਸੋ ਇਹ ਇੱਥੇ ਦੀ ਤਾਜ਼ਾ ਅਪਡੇਟ ਹੈ। ਖੇਤਾਂ ਦਾ ਨੁਕਸਾਨ ਕਰੇਗਾ, ਜੋ ਕਿ ਆਪਾਂ ਚਾਹੁੰਦੇ ਨਹੀਂ ਆ, ਕੋਈ ਵੀ ਨਹੀਂ ਚਾਹੁੰਦਾ, ਤੇ ਵਾਹਿਗੁਰੂ ਮਿਹਰ ਰੱਖੇ। ਤੇ ਇਹ ਤਾਜ਼ਾ ਅਪਡੇਟ ਸੀ। ਸਤਿ ਸ੍ਰੀ ਅਕਾਲ।